ਚੰਨੀ ਸਾਹਿਬ ਜਿੱਤਣ ਤੋਂ ਬਾਅਦ ਵਾਹ ਵਾਹ ਕਾਨਫਰੰਸਾਂ ਕਰਨ ਲੱਗੇ ਆ। ਕੱਲ੍ਹ ਵੀ ਇੱਕ ਕਾਨਫਰੰਸ ਉਹਨਾਂ ਨੇ ਕੀਤੀ ਜਿਹਦੇ 'ਚ ਉਹਨਾਂ ਦਾ ਚਿਹਰਾ ਬੜਾ ਡਰਿਆ ਡਰਿਆ ਜਿਹਾ ਸੀ ਤੇ ਇੱਕ ਫੋਟੋ ਜਿਹੀ ਵੀ ਛੋਟੀ ਜਿਹੀ ਕੱਢੀ ਬੈਠੇ ਸੀ ਨਾਲ।
ਜੀ। ਨਹੀਂ, ਛੋਟੀ ਨਹੀਂ, ਬਹੁਤ ਵੱਡੀ ਸੀ। ਮੈਨੂੰ ਮੈਨੂੰ ਤਾਂ ਲੱਗਿਆ ਹਾਂਜੀ ਫੋਟੋ 'ਚ ਛੋਟੀ ਲੱਗੀ ਹੋਣੀ, ਫੋਟੋ 'ਚ ਫੋਟੋ ਛੋਟੀ ਲੱਗੀ ਹੋਣੀ
ਉਹ ਤੋਂ ਵੱਡੀ ਫਿਰ ਆਪਾਂ ਕਰਨੇ ਆ ਹੁਣ, ਉਹ ਤੁਹਾਡੇ ਤੋਂ ਪੁੱਛਦੇ ਹਾਂ ਕਿੰਨੀ ਕੁ ਸੀ। ਕਹਿੰਦੇ ਬੰਦਾ ਵੀ ਬਹੁਤ ਵੱਡਾ, ਉਹ ਵੱਡਾ ਗੈਂਗਸਟਰ ਹੈ ਭਾਨਾ।
ਜੀ।
ਇਹ ਕੀ ਕਹਾਣੀ, ਚੰਨੀ ਸਾਹਿਬ ਕਿਉਂ ਡਰੇ ਫਿਰਦੇ ਨੇ ਜੀ?
ਤੇ ਚੰਨੀ ਸਾਹਿਬ ਤਾਂ ਦੇਖੋ, ਸਿਆਸਤਦਾਨਾਂ ਨੂੰ ਡਰ ਤੇ ਇਹੀ ਹੁੰਦਾ ਕਿ ਸਾਡੀ ਵੋਟ ਜਾਂ ਸਾਡਾ ਇਲੈਕਸ਼ਨ ਨਾ ਪ੍ਰਭਾਵਿਤ ਹੋਵੇ, ਕਿਉਂਕਿ ਉਹ ਦੋਸ਼ ਲਾ ਰਹੇ ਆ ਭਾਨੇ ਤੇ।
ਹੂੰ
ਹੁਣ ਉਹ ਕਈ ਤੇ ਵਿੱਚ ਇਹ ਸਮਝੀ ਜਾਂਦੇ ਸ਼ਾਇਦ ਭਾਨਾ ਕਿਤੇ ਆ ਤਾਂ ਨਹੀਂ, ਮਤਲਬ ਕਿ ਕੁਝ ਇਹ ਵੀ ਇੱਕ ਦੁਵਿਧਾ ਪੈਦਾ ਹੋ ਗਈ ਕਿ ਭਾਨਾ ਭਾਨਾ ਕਰੀ ਜਾਂਦੇ ਆ ਕਿ ਭਾਨਾ ਕਿਤੇ ਆ ਜਿਹੜਾ ਮੁੰਡਾ ਭਾਨਾ ਸਿੱਧੂ ਇਹ ਨਾ ਹੋਵੇ।
ਹਾਂ, ਬਹੁਤੇ ਨਹੀਂ, ਭਾਨਾ ਸਿੱਧੂ ਵਾਲਾ ਭਾਨਾ ਸਮਝੀ ਜਾਂਦੇ ਸੀ। ਹੂੰ ਭਾਨਾ ਸਿੱਧੂ। ਹੂੰ
ਤਾਂ ਗੱਲ ਇਹ ਆ ਕਿ ਉਹ Daljeet Bhana, ਦੇਖੋ ਇਹ ਹੁਣ ਤਾਂ ਜਿਹੜੇ ਗੈਂਗਸਟਰ ਜ਼ਿਆਦਾ ਬਦਨਾਮ ਰਹਿੰਦੇ ਆ, ਖਬਰਾਂ 'ਚ ਰਹਿੰਦੇ ਆ, ਇਹਨਾਂ ਦੇ ਨਾਂ ਹੋ ਰਿਹਾ।
ਜੀ। ਹੂੰ
ਇਹ ਜਿਹੜੇ ਨਾਂ ਸੀਗੇ ਇਹ ਪਹਿਲਾਂ ਬੜੇ ਬਦਨਾਮ ਸੀਗੇ ਕਿਸੇ ਵੇਲੇ, ਇਹ Jalandhar ਵਾਲੇ ਜਾਣਦੇ ਹੋਣਗੇ।
ਹੂੰ ਜੀ।
ਦਰਅਸਲ ਕੀ ਆ ਕਿ ਇਹ ਜਿਹੜੇ ਆਪਣੇ ਏਰੀਏ ਦੇ ਸੀ ਵਿੱਕੀ ਗੌਂਡਰ ਵਰਗੇ, ਇਹ ਸਾਰੇ ਉੱਥੇ Jalandhar ਹੁੰਦੇ ਸੀ, ਸ਼ੇਰਾ ਖੁੱਬਣ ਵਾਲਾ ਲੁਧਿਆਣੇ ਤੋਂ ਵੀ Jalandhar.
ਜੀ
ਤਾਂ ਉਸ ਟਾਈਮ ਕੀ ਹੈ ਕਿ ਇਹ ਸਾਰੇ ਇਕੱਠੇ ਸੀਗੇ। ਉਸ ਤੋਂ ਬਾਅਦ ਇਹ ਪ੍ਰੇਮਾ ਲਾਹੌਰੀਆ, ਵਿੱਕੀ ਗੌਂਡਰ ਤੇ Sukha Kahlon ਤੇ ਭਾਨੇ ਹੋਰੀ ਇਹ ਆਪਸ ਚ ਅੱਡੋ ਅੱਡ ਹੋ ਗਏ ਸੀਗੇ।
ਜੀ।
ਤੇ ਚਲੋ ਆਪਾਂ ਬਹੁਤਾ ਹੁਣ ਇਹਨਾਂ ਪਰਤਾਂ ਨੂੰ ਕੀ ਫੋਲਣਾ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਇੱਕ ਮਰਡਰ ਹੁੰਦਾ ਪ੍ਰਿੰਸ ਨਾਂ ਦਾ ਮੁੰਡਾ ਸੀਗਾ, ਪ੍ਰਿੰਸ ਨੂੰ ਮਾਰਿਆ ਜਾਂਦਾ।
ਜੀ।
ਉਹਦੀ ਪੈਰਵਾਈ ਕਰਦੇ ਸੀਗੇ ਦੀਪਾਂਸ਼, ਸਿਮਰਨ ਤੇ ਇੱਕ ਸੀ ਘੁੱਗੀ ਸ਼ਾਇਦ।
ਹੂੰ
ਉਸੇ ਕੇਸ ਤੋਂ ਹੀ ਗਾਂਹ ਜਿਹੜੇ ਇਹ ਪੈਰਵਾਈ ਉਹਦੇ ਕਰਦੇ ਮਿੱਤਰ ਸੀਗੇ, ਤੇ ਉਹਨਾਂ ਨੂੰ ਫਿਰ ਇਹਨਾਂ ਨੇ ਜਾ ਕੇ ਨਿਸ਼ਾਨਾ ਬਣਾਇਆ, ਜਿਹਦੇ 'ਚ ਦੀਪਾਂਸ਼ ਤੇ ਸਿਮਰਨ ਸ਼ਾਇਦ ਮਰ ਗਏ ਸੀਗੇ ਤੇ ਜਿਹੜਾ ਘੁੱਗੀ ਸੀ ਉਹ ਬਚ ਗਿਆ ਸੀਗਾ।
ਜੀ ਜੀ।
ਉਹ ਜਿੰਮ 'ਚ ਜਾ ਰਹੇ ਸੀਗੇ ਜਿਸ ਵੇਲੇ ਇਹ ਸਾਰੇ ਅਟੈਕ ਕਰਕੇ ਤੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ।
ਹੂੰ
ਇਹ ਉਸ ਵੇਲੇ ਦਾ ਬਹੁਤ ਵੱਡਾ ਕਤਲਕਾਂਡ ਸੀ।
ਜੀ ਜੀ।
ਪੁਲਿਸ ਤੇ ਦਬਾਅ ਬਣਿਆ ਕਿ ਇੱਕ ਕਤਲ ਦੇ ਜਿਹੜੇ ਮੁਜਰਮ ਨੇ ਉਹਨਾਂ ਨੇ ਪੈਰਵਾਈ ਕਰਨ ਵਾਲੇ ਵੀ ਜਿਹੜੇ ਆ ਮਾਰ ਕੱਤੇ ਆ।
ਜੀ।
ਬਹੁਤ ਤਗੜੀ ਖਬਰ ਸੀ ਉਸ ਟਾਈਮ। ਇਹ ਇਹ ਗੱਲਾਂ ਹੋਣਗੀਆਂ ਮਤਲਬ ਕਿ ਬਾਰਾਂ, ਤੇਰਾਂ, ਚੌਦਾਂ ਦੇ ਆਸ-ਪਾਸ।
ਜੀ।
ਫਿਰ ਇਹਨੂੰ ਦਲਜੀਤ ਭਾਨੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਲਜੀਤ ਭਾਨੇ ਤੇ ਇੱਕ ਮੁਕੱਦਮਾ ਹੋਰ ਵੀ ਲੱਗਾ ਸੀਗਾ। ਪਟਿਆਲਾ ਪੁਲਿਸ ਨੇ ਇਹਦੇ ਤੋਂ ਇੱਕ ਪਾਸਪੋਰਟ ਬਰਾਮਦ ਕੀਤਾ ਸੀਗਾ।
ਹੂੰ
ਉਹਦੇ 'ਚ ਇਹ ਹੋਇਆ ਕਿ ਉਹ ਜਿਹੜੀ ਫੇਕ ਪਾਸਪੋਰਟ ਦੀ ਸਾਰੀ ਕਾਰਵਾਈ ਸੀ ਉਹ ਇੱਕ ਹੌਲਦਾਰ ਨੇ ਅੰਜਾਮ ਦਿੱਤੀ ਸੀ।
ਜੀ।
ਬਾਅਦ 'ਚ ਹੌਲਦਾਰ ਵੀ ਸ਼ਾਇਦ ਫਸ ਗਿਆ ਸੀਗਾ ਤੇ ਉਹਨੂੰ ਵੀ ਦੋਸ਼ੀ ਕਰਾਰ ਦਿੱਤਾ ਗਿਆ ਸੀ। ਕਿੰਨੀ ਸਜ਼ਾ ਹੋਈ ਜਾਂ ਕੀ ਬਾਅਦ 'ਚ ਉਹਦਾ ਸਜ਼ਾ ਦਾ ਸਟੇ ਹੋ ਗਿਆ, ਮੈਨੂੰ ਪਤਾ ਨਹੀਂ ਹੈ।
ਹੂੰ
ਤਾਂ ਉਸ ਤੋਂ ਬਾਅਦ ਮਤਲਬ ਕਿ ਇਹਦਾ ਜਿਹੜਾ ਪਹਿਲਾ ਕੇਸ ਸੀਗਾ ਕਤਲ ਵਾਲਾ, ਉਹ ਤੇ ਸ਼ਾਇਦ ਬਰੀ ਹੋ ਗਿਆ, ਜਿਹੜਾ ਪਹਿਲਾ ਮੁੰਡਾ ਮਾਰਿਆ ਸੀਗਾ ਪ੍ਰਿੰਸ।
ਜੀ। ਹੂੰ
ਉਹ ਤੋਂ ਬਾਅਦ ਜਿਹੜੇ ਦੋ ਕਤਲ ਹੋਏ ਸਨ ਡਬਲ Murder case ਦੇ ਵਿੱਚ, ਸਜ਼ਾ ਹੋ ਗਈ ਸੀ ਇਹਨਾਂ ਨੂੰ ਉਮਰ ਕੈਦ, ਉਮਰ ਕੈਦ ਸਜ਼ਾ ਹੋ ਗਈ ਸੀ।
ਹੂੰ ਹੂੰ ਜੀ ਜੀ।
ਤਾਂ ਉਹ ਸਜ਼ਾ ਚੱਲਦੀ ਪਈ ਹੈ ਤੇ ਉਸ ਦੌਰਾਨੇ ਸਜ਼ਾ ਇੱਕ ਤੇ Parole ਮਿਲੀ ਆ।
ਜੀ।
ਹੁਣ ਚੰਨੀ ਸਾਹਿਬ ਇਹ ਦੋਸ਼ ਲਾਉਂਦੇ ਨੇ ਕਿ, ਹਾਲਾਂਕਿ ਤੁਸੀਂ ਵੇਖੋ ਕੀ ਮਾਮਲੇ ਹੁੰਦੇ ਆ, ਮੈਨੂੰ ਯਾਦ ਆ ਕਿ ਉਸ ਵੇਲੇ ਜਦੋਂ ਡਬਲ ਮਰਡਰ ਹੋਇਆ ਤੇ ਜਦੋਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੁੰਦੀ ਸੀ ਤੇ ਇਹ ਵੀ ਦੋਸ਼ ਲੱਗੇ ਕਿ ਦਲਜੀਤ ਭਾਨੇ ਹੋਰਾਂ ਨੂੰ ਕੋਈ ਭਾਰਤੀ ਜਨਤਾ ਪਾਰਟੀ ਦਾ ਲੀਡਰ ਪ੍ਰੋਟੈਕਟ ਕਰ ਰਿਹਾ ਹੈ।
ਹੂੰ ਜੀ।
ਅੱਜ ਹੁਣ ਦੋਸ਼ ਦੂਸਰੇ ਪੱਖ ਤੋਂ ਲੱਗ ਰਹੇ ਨੇ ਕਿ ਜੀ ਚੋਣਾਂ ਨੂੰ ਪ੍ਰਭਾਵਿਤ ਕਰਨ ਜਾਂ ਕਰਵਾਉਣ ਵਾਸਤੇ Parole ਤੇ ਦਲਜੀਤ ਭਾਨੇ ਨੂੰ ਰਿਹਾ ਕਰਵਾਇਆ ਗਿਆ।
ਜੀ।
ਇਹ ਚੰਨੀ ਸਾਹਿਬ ਦੇ ਕਥਿਤ ਦੋਸ਼ ਨੇ।
ਹੂੰ
ਹੁਣ ਇਹਦੇ 'ਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ ਪਤਾ ਨਹੀਂ ਹੈ, ਪਰ ਆਮ ਤੌਰ ਤੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਜਿੱਥੇ ਕੋਡ ਆਫ ਕੰਡਕਟ ਲੱਗਾ ਹੋਵੇ, ਇਸ ਤਰ੍ਹਾਂ Parole ਕਈ ਵਾਰ ਰੋਕ ਦਿੱਤੀ ਜਾਂਦੀ ਆ।
ਜੀ। ਹੂੰ ਜੀ।
ਅਮੂਮਨ ਇਹ ਹੁੰਦਾ ਕਿ ਜਿਵੇਂ ਆਪਣੇ ਪੰਜਾਬ 'ਚ ਕੋਡ ਆਫ ਕੰਡਕਟ ਲੱਗਾ ਸੀਗਾ, ਤਾਂ ਕਈ ਵਾਰ ਉਹ ਜਿਹੜੀਆਂ Parole ਹੁੰਦੀਆਂ ਨੇ ਜਾਂ ਭਗੌੜੇ ਹੁੰਦੇ ਆ ਜਿਹੜੇ, ਉਹਨਾਂ ਨੂੰ ਫੜੋ ਫੜਾਈ ਕਰਨ ਵਾਸਤੇ ਵੀ ਕਾਫੀ ਜ਼ਿਆਦਾ ਸਰਗਰਮੀ ਵਧਾ ਦਿੱਤੀ ਜਾਂਦੀ ਆ।
ਜੀ ਜੀ।
ਤਾਂ ਇਹ ਕੰਸਰਨ ਸੀਗਾ Charanjit Channi ਦਾ ਕਿ ਇਹ ਧਮਕਾ ਰਹੇ ਨੇ ਜਾਂ ਵੀ ਇਹਨਾਂ ਦਾ ਗਰੁੱਪ ਹੈ ਜਿਹੜਾ ਉਹ ਇਲੈਕਸ਼ਨ ਪ੍ਰਭਾਵਿਤ ਕਰ ਰਹੇ ਨੇ, ਤਾਂ ਇਹ ਮੰਗ ਕਰ ਰਹੇ ਆ ਕਿ Parole ਕੈਂਸਲ ਕੀਤੀ ਜਾਵੇ।
ਹੂੰ ਹੂੰ
ਹੁਣ ਇਹਨਾਂ ਦਾਅਵਿਆਂ 'ਚ ਕਿੰਨਾ ਕੁ ਦਮ ਹੈ ਮੈਂ ਕਹਿ ਨਹੀਂ ਸਕਦਾ।
ਜੀ ਜੀ।
ਸੋ ਇਹ ਨਾਂ ਜਿਹੜਾ ਹੈ ਨਾ ਦਲਜੀਤ ਭਾਨੇ ਦਾ, ਉਹ Jalandhar ਸ਼ਾਇਦ ਇਹਨਾਂ ਦਾ ਏਰੀਆ ਜਿਹੜਾ ਮਿੱਠੂ ਬਸਤੀ ਹੈ, ਕੋਈ ਐਸਾ ਏਰੀਆ ਜਿੰਨਾ ਕੁ ਮੈਨੂੰ ਯਾਦ ਹੈ, ਤਾਂ ਮਤਲਬ ਕਿ ਉੱਥੇ ਇਹ ਨਾਂ ਜਿਹੜੇ ਆ ਪੁਰਾਣੇ ਸਮੇਂ ਤੋਂ ਹੀ ਕਾਫੀ ਬਦਨਾਮ ਨੇ।
ਜੀ। ਹੂੰ ਜੀ। ਮਿੰਟੂ ਜੀ, ਆਪਾਂ ਕਮੈਂਟ ਲੈ ਲਈਏ ਦੋ ਚਾਰ।
ਜੀ ਲਓ ਜੀ, ਲਓ ਲਓ।
ਜੱਟ ਔਨ ਫਾਇਰ ਕਹਿੰਦੇ ਆ ਵੀ ਦਲਜੀਤ Bhana ਪੁਰਾਣਾ ਗੈਂਗਸਟਰ ਹੈ, Sukha Kahlon ਦੇ ਨਾਲ ਸੀ ਪਹਿਲਾਂ।
ਹਾਂਜੀ ਬਿਲਕੁਲ, ਬਹੁਤ ਪੁਰਾਣੇ ਨੇ ਇਹ।
ਤੇ
ਇਹ ਪਹਿਲੀਆਂ 'ਚ ਦੇਖੋ, ਮੈਂ ਇਹ ਨਾ ਇਸ ਗੈਂਗਿਜ਼ਮ ਨੂੰ ਬਹੁਤ ਨੇੜਿਓਂ ਦੇਖਿਆ ਵਾ, ਤਾਂ ਜਦੋਂ ਵੀ ਕਿਤੇ ਕੋਈ ਗੱਲ ਚੱਲਦੀ ਹੈ ਤਾਂ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਇਹ ਦੋ ਹਿੱਸਿਆਂ 'ਚ ਵੰਡ ਸਕਦੇ ਹੋ ਤੁਸੀਂ।
ਹੂੰ ਹੂੰ
ਇੱਕ ਹਿੱਸਾ ਹੁੰਦਾ ਅੱਸੀ ਤੋਂ ਦੋ ਹਜ਼ਾਰ ਲਾ ਲਓ ਕਿ ਦੋ ਹਜ਼ਾਰ ਚਾਰ ਪੰਜ ਤੱਕ ਜਾਂ ਡਿੰਪੀ ਚੰਦਭਾਨ ਦੇ ਮਰਡਰ ਤੱਕ।
ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਸੈਕੰਡ ਪਾਰਟ ਸ਼ੁਰੂ ਹੁੰਦਾ ਹੈ ਨਾ, ਉਹ ਸ਼ੁਰੂ ਹੁੰਦਾ ਦੋ ਹਜ਼ਾਰ ਸੱਤ ਅੱਠ ਤੋਂ, ਜਦੋਂ ਫਿਰੋਜ਼ਪੁਰ ਜੇਲ੍ਹ ਤੋਂ ਇੱਕ ਰਿਹਾਈ ਹੁੰਦੀ ਹੈ।
ਜੀ। ਹੂੰ ਜੀ।
ਤਾਂ ਮਤਲਬ ਕਿ ਜਦੋਂ ਡੂੰਘਾਈ 'ਚ ਜਾਓਗੇ ਨਾ ਗੈਂਗਿਜ਼ਮ ਨੂੰ, ਮਤਲਬ ਕਿ ਤੁਸੀਂ ਐ ਪਰਤਾਂ ਫੋਲ ਕੇ ਪੜੋਗੇ, ਤਾਂ ਮੇਰਾ ਮਤਲਬ ਕਿ ਹਮੇਸ਼ਾ ਹੁੰਦਾ ਕਿ ਦੋ ਪਾਰਟ 'ਚ ਤੁਸੀਂ ਇਸ ਸਮਾਂ ਕਾਲ ਜਿਹੜਾ ਕਾਲਖੰਡ ਹੈ ਜਿਹੜਾ ਇਹਨੂੰ ਵੰਡ ਸਕਦੇ ਹੋ।
ਜੀ। ਹੂੰ ਹੂੰ
ਤਾਂ ਇਹ ਉਸੇ ਟਾਈਮ 'ਚ ਜਿਵੇਂ ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਸੱਤ ਅੱਠ ਤੋਂ ਬਾਅਦ ਵਾਲੇ ਆ ਜੀ।
ਜੀ ਜੀ। ਅਮਨਦੀਪ ਜੀ ਸ਼ੁਕਰੀਆ ਜੀ, ਆਸਟ੍ਰੇਲੀਆ ਤੋਂ ਕਹਿੰਦੇ ਤਿੰਨ ਚਾਰ ਸਾਲ ਤੋਂ ਦੇਖ ਰਹੇ ਹਾਂ ਅਸੀਂ ਤੁਹਾਨੂੰ। ਹੈਰੀ ਮਾਨ ਜੀ, ਰਾਜੀਵ ਕੁਮਾਰ ਜੀ, ਸੱਤਾ ਭੱਟੀ ਜੀ, ਸਾਹਿਬ ਕਾਹਲੋਂ ਜੀ, ਜਟਵੈੜ ਜੀ, ਇਹਨਾਂ ਦੇ ਰਲੇ ਮਿਲੇ ਕਮੈਂਟ ਨੇ ਸਾਰੇ, ਤੇ ਉਹਦੇ ਤੇ ਲਗਭਗ ਗੱਲ ਹੋ ਗਈ ਆਪਣੀ ਇਸ ਵਿਸ਼ੇ ਤੇ।
ਜੀ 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 ਚਲੋ ਕੋਈ ਗੱਲ ਨਹੀਂ, ਇਹ ਰੈਗੂਲਰ ਆਡੀਅੰਸ ਦੇ ਵਿੱਚੋਂ ਆ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਲਓ, ਕੋਈ ਸਵਾਲ ਹੋਰ ਹੈ ਤੇ ਜ਼ਰੂਰ ਲਓ, ਕੋਈ ਚੱਕਰ ਨਹੀਂ ਹੈਗਾ।
ਜੀ ਜੀ ਜੀ। ਜੀ, ਇਹ ਮਿੱਠੂ ਬਸਤੀ ਹੀ ਦੱਸ ਰਹੇ ਆ ਜਿਹੜਾ ਤੁਸੀਂ ਦੱਸਿਆ ਹੁਣੇ।
ਅੱਛਾ ਜੀ, ਮਿੱਠੂ, ਹਾਂ ਮਿੱਠੂ ਬਸਤੀ ਏਰੀਆ, ਉੱਥੇ ਇਦਾਂ ਦੀਆਂ ਹੈਗੀਆਂ ਨਾ ਬਸਤੀ ਬਾਵਾ ਖੇਲ, ਇਦਾਂ ਇਲਾਕੇ ਨੇ ਬੜੇ, ਮਤਲਬ ਕਿ ਤਗੜੇ ਇਲਾਕੇ ਨੇ।
ਜੀ। ਹੂੰ ਜੀ।
ਹਾਂਜੀ ਹਾਂਜੀ ਜੀ
ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਤੁਰਦੇ ਹਾਂ। ਇੱਕ ਆਪਾਂ ਗੀਤ ਵੀ ਸੁਣਦੇ ਹੁੰਦੇ ਸੀ, ਆਲਾ ਮਾਏ ਸਾਂਭ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰੀ।
ਜੀ।
ਉਹ ਮੈਂ ਕਿਤੇ ਸੁਣਿਆ ਵੀ ਧੀਆਂ ਸਰਦਾਰੀ ਵੀ ਕਰ ਗਈਆਂ ਤੇ ਕੁੰਜੀਆਂ ਵੀ ਨਹੀਂ ਦਿੰਦੀਆਂ। ਇਹ ਰੰਧਾਵਾ ਸਾਹਿਬ ਤੇ ਵੜਿੰਗ ਦੇ ਬਾਰੇ ਕੋਈ ਇੱਦਾਂ ਦੀ ਖਬਰ ਹੈ, ਉਹਨਾਂ ਕੋਲ ਇੱਕ ਕੋਠੀ ਸੀ, ਉਹਦੀਆਂ ਕੋਈ ਚਾਬੀਆਂ ਸਰਕਾਰ ਮੰਗ ਰਹੀ ਹੈ, ਉਹ ਦੇ ਨਹੀਂ ਰਹੇ। ਕੀ ਪੂਰਾ ਮਾਜਰਾ ਕੀ ਹੈ ਜੀ ਇਹ?
ਨਹੀਂ, ਦੇਖੋ, ਉਹ ਅੱਜ ਖਬਰ ਵੀ ਲੱਗੀ ਆ ਕਿ ਇਹਨਾਂ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ।
ਜੀ।
ਦਰਅਸਲ ਕੀ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਹਾਰ ਜਾਂਦਾ ਆ ਜਾਂ ਜਦੋਂ ਕੋਈ ਵਿਧਾਇਕ ਅਸਤੀਫਾ ਦੇ ਦਿੰਦਾ ਆ, ਉਹਨੂੰ ਪੰਦਰਾਂ ਦਿਨ ਦੇ ਅੰਦਰ ਅੰਦਰ ਜਿਹੜਾ ਉਹ ਐਮਐਲਏ ਫਲੈਟ ਹੁੰਦਾ ਹੈ ਨਾ, ਇਹ ਸ਼ਾਇਦ ਸੈਕਟਰ ਤਿੰਨ ਚ ਹੈ ਚੰਡੀਗੜ੍ਹ, ਜੇ ਤੁਸੀਂ ਚੰਗੀ ਤਰ੍ਹਾਂ ਦੇਖਿਆ ਹੋਵੇ ਤਾਂ ਉਧਰਲੀ ਸਾਈਡ ਹੁੰਦੇ ਨੇ ਐਮਐਲਏ ਫਲੈਟ ਜਿਹੜੇ ਆ, ਐਮਐਲਏ ਹੋਸਟਲ ਵੀ ਸ਼ਾਇਦ ਉਧਰ ਹੀ ਆ ਜਾਂਦਾ।
ਹੂੰ ਜੀ, ਜੀ, ਹੂੰ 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 ਹੂੰ
ਤਾਂ ਇਹ ਜਿਹੜਾ ਇਹਨਾਂ ਨੂੰ ਮਿਲਿਆ ਹੁੰਦਾ ਫਲੈਟ, ਇਹ ਇਹਨਾਂ ਨੇ ਪੰਦਰਾਂ ਦਿਨਾਂ ਦੇ ਉਪਰੰਤ ਛੱਡ ਦੇਣਾ ਹੁੰਦਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਲਾ ਲਓ।
ਜੀ। ਹੂੰ
ਹੁਣ ਦੱਸਦੇ ਆ ਕਿ ਇਹਨਾਂ ਨੂੰ ਨੋਟਿਸ ਇੱਕ ਜਿਹੜਾ ਸਰਵ ਕਰ ਦਿੱਤਾ ਗਿਆ, ਕਿਉਂਕਿ ਲਗਭਗ ਮਹੀਨਾ ਹੋ ਗਿਆ, ਪਰ ਅਸਤੀਫਾ ਲੇਟ ਆਇਆ ਇਹਨਾਂ ਦਾ।
ਜੀ। ਹੂੰ ਜੀ।
ਹੁਣ ਉਸ ਤੋਂ ਬਾਅਦ ਜੇ ਆਪਾਂ ਅਸਤੀਫੇ ਵਾਲੀ ਡੇਟ ਨੂੰ ਵੀ ਵੇਖ ਲਈਏ ਤੇ ਇੱਕ ਨੋਟਿਸ ਦਾ ਸਮਾਂ ਜਿਹੜਾ ਕਿ ਪੰਦਰਾਂ ਕੁ ਦਿਨ ਦਾ ਹੁੰਦਾ ਆਲਮੋਸਟ, ਉਹ ਗੁਜ਼ਰ ਗਿਆ।
ਜੀ,
ਹੁਣ ਦੂਸਰਾ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ ਹੈ।
ਹੂੰ
ਪਹਿਲਾਂ ਤੇ ਮੈਂ ਤੁਹਾਨੂੰ ਦੱਸਾਂ ਕਿ ਜਿਹੜੇ ਸ਼ਾਨਦਾਰ ਐਮਐਲਏ ਹੋਸਟਲ ਆ ਨਾ,
ਜੀ ਜੀ,
ਇਹਦਾ ਰੈਂਟ ਇੰਨਾ ਰੱਖਿਆ, ਇੰਨਾ ਰੱਖਿਆ ਸਰਕਾਰ ਨੇ ਕਿ ਇਹਨਾਂ ਦੀ ਅੱਧੀ ਤਨਖਾਹ ਜਾਂ ਜ਼ਮੀਨ ਦਾ ਅੱਧਾ ਠੇਕਾ ਹੀ ਇੱਧਰ ਚਲੇ ਜਾਂਦਾ ਹੈ।
ਹੂੰ ਜੀ।
ਪਤਾ ਕਿੰਨਾ ਵਿਚਾਰਿਆਂ ਨੂੰ ਤਾਰਨਾ ਪੈਂਦਾ?
ਹੂੰ ਹੂੰ ਉਹ ਬੱਲੇ, ਬਹੁਤ ਹੋ ਗਿਆ।
ਦੋ ਸੌ ਚਾਲੀ ਰੁਪਏ।
ਐਮ ਐਲ ਏ ਦੇ ਹਿਸਾਬ ਨਾਲ ਬਹੁਤ ਹੋ ਗਿਆ।
ਚੰਡੀਗੜ੍ਹ ਦੇ ਸੈਕਟਰ ਤਿੰਨ ਹਾਂ ਜੀ, ਬਹੁਤ ਜ਼ਿਆਦਾ, ਮਤਲਬ ਕਿ ਗਰੀਬ ਆਦਮੀ ਰਗੜੇ ਜਾਂਦੇ, ਕਈ ਤਾਂ ਲੋਨ ਕਰਾਉਂਦੇ ਆ ਫਾਈਨੈਂਸ ਕੰਪਨੀਆਂ ਤੋਂ, ਜਿਨ੍ਹਾਂ ਕੋਲ ਪੈਲੀ ਦੱਥਾ ਨਹੀਂ ਹੈਗਾ।
ਹੂੰ ਬਿਲਕੁਲ। ਹੂੰ ਹੂੰ ਹੂੰ।